ਸੱਜਣੋ, ਕਣਾ ਦੇਖਿਆ ਜੇ ਝੋਨਾ ਆਪਣਾ ਬਿਲਕੁਲ ਪੱਕ ਚੁੱਕਾ ਹੈ ਕਿ ਅਜੇ ਕਿਵੇਂ ਲੱਗਦਾ? ਦੇਖੋ ਬਾਈ ਜੀ, ਕਰਾ ਜਰੂਰ ਦੱਸਿਆ ਜੇ ਕਮੈਂਟਾਂ ਦੇ ਵਿੱਚ। ਬਾਈ ਜੀ, ਕਰਾ ਦੇਖੋ ਝੋਨਾ ਇਹ ਪੱਕ ਗਿਆ ਕਿ ਨਹੀਂ ਅਜੇ, ਕਿਉਂਕਿ ਇਸ ਵਾਰ ਸਿੱਲ ਬਹੁਤ ਜ਼ਿਆਦੀ ਆ ਰਹੀ ਆ, ਕਿਉਂਕਿ ਮੋਚਰ ਜ਼ਿਆਦਾ ਆਉਂਦਾ, ਬਾਅਦ ਵਿੱਚ ਕੱਟਦੇ ਆ ਪੈਸੇ ਵੀ। ਤੇ ਜਿਹੜਾ ਕੁਆਂਟਲ ਦੇ ਮਗਰ ਜਿਵੇਂ ਜਿਵੇਂ ਜੇ ਇੱਕੀ ਕਿਲੋ ਇੱਕੀ ਮੋਚਰ ਆਉਂਦਾ ਬਾਈ ਜੀ, ਸਤਾਰਾਂ ਤਿੰਨ ਵੀਹ, ਇੱਕ ਇੱਕੀ ਚਾਰ ਕਿਲੋ ਕਾਰਡ ਲਾ ਦਿੰਦੇ ਆ। ਜੇ ਵੀਹ ਆਉਂਦਾ, ਤਿੰਨ ਕਿਲੋ ਕਾਰਡ ਲਾ ਦਿੰਦੇ ਹੈ ਨਾ। ਤੇ ਹੋਰ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਕਿੰਨੀ ਕਾਰਡ ਲੱਗਦੀ ਆ, ਜਿਸ ਕਰਕੇ ਆਪਾਂ ਅਜੇ ਤੱਕ ਖੜਾ ਝੋਨਾ ਇਹਦਾ ਵਿਗੜਦਾ ਕੁਛ ਨਹੀਂ। ਮੰਡੀਆਂ ਦੇ ਵਿੱਚ ਝੋਨਾ ਜ਼ਿਆਦਾ ਦਿਨ ਪਿਆ ਰਵੇ ਜਾਂ ਰੋਲ ਜਾਂਦਾ, ਰੋਲ ਚੀਜ਼ ਦੀ ਕੀਮਤ ਘਟ ਜਾਂਦੀ ਹੈ। ਠੀਕ ਹੈ ਬਾਬਿਓ।